ਬਾਈ ਜੀ, ਮੇਰਾ ਨਾਮ ਚਰਨਜੀਤ ਸਿੰਘ ਹੈ, ਪਿੰਡ ਵੜਿੰਗ ਹੈ ਜੀ। ਆ ਸਾਡੇ ਰਾਤ ਨੂੰ ਜੀ transfarmer ਚੋਰੀ ਹੋ ਗਏ ਜੀ ਤੇ ਅਸੀਂ ਰਾਤ ਨੂੰ ਖੇਤਾਂ 'ਚ ਨ- ਨਿਗਰਾਨੀ ਨਹੀਂ ਰੱਖ ਸਕਦੇ। ਸਰਕਾਰ ਨੂੰ ਇਹੀ ਬੇਨਤੀ ਹੈ ਬਈ ਇਹ ਸਾਨੂੰ ਇਹਦਾ ਹੱਲ ਕੀਤਾ ਜਾਵੇ। ਇਹ ਚਿੱਟੇ ਪੀਣ ਵਾਲੇ ਜਿੰਨੇ ਵੀ ਲੋਕ ਹੈ, ਸਭ ਰਾਤ ਨੂੰ ਜੀ ਚੋਰੀਆਂ ਕਰਦੇ, ਸਾਨੂੰ ਬਹੁਤ ਮੁਸ਼ਕਲਾਂ ਆਉਂਦੀਆਂ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਨਸ਼ੇ ਤੇ ਰੋਕ ਲਾਈ ਜਾਵੇ ਤੇ ਸਾਨੂੰ ਇਹਦਾ ਹੱਲ ਕੋਈ ਸਾਡਾ ਕੀਤਾ ਜਾਵੇ ਜੀ। ਅਸੀਂ ਖੇਤਾਂ 'ਚ ਰਾਤ ਨੂੰ ਨਹੀਂ ਆ ਸਕਦੇ ਜੀ, ਚੋਰੀਆਂ ਦਿਨੋਂ ਦਿਨ ਬਹੁਤ ਵੱਧ ਰਹੀਆਂ ਜੀ।
ਕਿੰਨੇ ਟਰਾਂਸਫਾਰਮ ਚੋਰੀ ਹੋਏ ਆ?
ਇਹ ਲਗਭਗ ਜੀ ਛੇ ਸੱਤ transfarmer ਚੋਰੀ ਹੋ ਗਏ ਜੀ ਰਾਤ ਤੇ ਸਾਰੇ ਲੈ ਗਏ ਜੀ, ਸਾਰਾ ਸਮਾਨ ਲੈ ਗਏ ਜੀ ਕੱਢ ਕੇ। ਲੋਕਾਂ ਕੋਲੇ ਜੀ ਮਾਮਲਿਆਂ ਤੇ ਪੈਲੀਆਂ ਜੀ, ਬਹੁਤ ਦੁਖੀ ਹੈ ਜੀ ਲੋਕੀ।
ਮੇਰਾ ਨਾਮ ਹੈ ਜੀ ਜੋਗਿੰਦਰ ਸਿੰਘ ਵੜਿੰਗ, ਪਿੰਡ ਪਿੰਡ ਵੜਿੰਗ ਹੈ ਮੇਰਾ। ਤੇ ਰਾਤੀ ਬੀਤੀ ਰਾਤ ਸਾਰੀ ਰਾਤ ਚੋਰਾਂ ਨੇ ਬਹੁਤ ਨੁਕਸਾਨ ਕਰ ਗਏ, ਟਰਾਂਸਫਾਰਮਰ ਲੈ ਗਏ ਲਾਹ ਕੇ। ਇੱਕ ਮੇਰਾ ਲੈ ਗਏ, ਇੱਕ ਨੰਬਰਦਾਰ ਗੁਰਮੇਲ ਸਿੰਘ ਦਾ ਲੈ ਗਏ ਲਾਹ ਕੇ। ਰੋਡ ਦੇ ਉੱਤੇ ਸੀ, ਬੇਖੌਫ ਹੋ ਕੇ ਖੋਲ੍ਹਿਆ, ਕਿਸੇ ਨੂੰ ਕੋਈ ਡਰ ਨਹੀਂ, ਕੋਈ ਇੱਕ ਇੱਕ ਨਟ ਖੋਲ੍ਹ ਕੇ ਲੈ ਕੇ ਗਏ ਚੋਰੀ ਕਰਕੇ। ਇਸ ਕਰਕੇ ਮੈਨੂੰ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਵੀ ਇਹ ਟਰਾਂਸਫਾਰਮਾਂ ਦੀ ਚੋਰਾਂ ਤੇ ਨੱਥ ਪਾਈ ਜਾਵੇ ਤੇ ਮੇਰਾ ਟਰਾਂਸਫਾਰਮ ਸਰਕਾਰ ਤੇ ਬਿਜਲੀ ਮਹਿਕਮਾ ਦੀ ਕਿਰਪਾ ਬੇਨਤੀ ਹੈ ਵੀ ਦਿੱਤਾ ਜਾਵੇ।
ਬਾਈ ਜੀ, ਮੇਰਾ ਨਾਮ ਚਰਨਜੀਤ ਸਿੰਘ ਹੈ, ਪਿੰਡ ਵੜਿੰਗ ਹੈ ਜੀ। ਆ ਸਾਡੇ ਰਾਤ ਨੂੰ ਜੀ transfarmer ਚੋਰੀ ਹੋ ਗਏ ਜੀ ਤੇ ਅਸੀਂ ਰਾਤ ਨੂੰ ਖੇਤਾਂ 'ਚ ਨ- ਨਿਗਰਾਨੀ ਨਹੀਂ ਰੱਖ ਸਕਦੇ। ਸਰਕਾਰ ਨੂੰ ਇਹੀ ਬੇਨਤੀ ਹੈ ਬਈ ਇਹ ਸਾਨੂੰ ਇਹਦਾ ਹੱਲ ਕੀਤਾ ਜਾਵੇ। ਇਹ ਚਿੱਟੇ ਪੀਣ ਵਾਲੇ ਜਿੰਨੇ ਵੀ ਲੋਕ ਹੈ, ਸਭ ਰਾਤ ਨੂੰ ਜੀ ਚੋਰੀਆਂ ਕਰਦੇ, ਸਾਨੂੰ ਬਹੁਤ ਮੁਸ਼ਕਲਾਂ ਆਉਂਦੀਆਂ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਨਸ਼ੇ ਤੇ ਰੋਕ ਲਾਈ ਜਾਵੇ ਤੇ ਸਾਨੂੰ ਇਹਦਾ ਹੱਲ ਕੋਈ ਸਾਡਾ ਕੀਤਾ ਜਾਵੇ ਜੀ। ਅਸੀਂ ਖੇਤਾਂ 'ਚ ਰਾਤ ਨੂੰ ਨਹੀਂ ਆ ਸਕਦੇ ਜੀ, ਚੋਰੀਆਂ ਦਿਨੋਂ ਦਿਨ ਬਹੁਤ ਵੱਧ ਰਹੀਆਂ ਜੀ।
ਕਿੰਨੇ ਟਰਾਂਸਫਾਰਮ ਚੋਰੀ ਹੋਏ ਆ?
ਇਹ ਲਗਭਗ ਜੀ ਛੇ ਸੱਤ transfarmer ਚੋਰੀ ਹੋ ਗਏ ਜੀ ਰਾਤ ਤੇ ਸਾਰੇ ਲੈ ਗਏ ਜੀ, ਸਾਰਾ ਸਮਾਨ ਲੈ ਗਏ ਜੀ ਕੱਢ ਕੇ। ਲੋਕਾਂ ਕੋਲੇ ਜੀ ਮਾਮਲਿਆਂ ਤੇ ਪੈਲੀਆਂ ਜੀ, ਬਹੁਤ ਦੁਖੀ ਹੈ ਜੀ ਲੋਕੀ।
ਮੇਰਾ ਨਾਮ ਹੈ ਜੀ ਜੋਗਿੰਦਰ ਸਿੰਘ ਵੜਿੰਗ, ਪਿੰਡ ਪਿੰਡ ਵੜਿੰਗ ਆ ਮੇਰਾ ਤੇ ਰਾਤੀ ਬੀਤੀ ਰਾਤ ਸਾਰੀ ਰਾਤ ਚੋਰਾਂ ਨੇ ਬਹੁਤ ਨੁਕਸਾਨ ਕਰ ਗਏ, ਟਰਾਂਸਫਾਰਮਰ ਲੈ ਗਏ ਲਾ ਕੇ। ਇੱਕ ਮੇਰਾ ਲੈ ਗਏ, ਇੱਕ ਨੰਬਰਦਾਰ ਗੁਰਮੇਲ ਸਿੰਘ ਦਾ ਲੈ ਗਏ ਲਾ ਕੇ। ਰੋਡ ਦੇ ਉੱਤੇ ਸੀ, ਬੇਖੌਫ ਹੋ ਕੇ ਖੋਲ੍ਹਿਆ, ਕਿਸੇ ਨੂੰ ਕੋਈ ਡਰ ਨਹੀਂ, ਕੋਈ ਇੱਕ ਇੱਕ ਨਟ ਖੋਲ੍ਹ ਕੇ ਲੈ ਕੇ ਗਏ ਚੋਰੀ ਕਰਕੇ। ਇਸ ਕਰਕੇ ਮੈਨੂੰ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਵੀ ਇਹ ਟਰਾਂਸਫਾਰਮਾਂ ਦੀ ਚੋਰਾਂ ਤੇ ਨੱਥ ਪਾਈ ਜਾਵੇ ਤੇ ਮੇਰਾ ਟਰਾਂਸਫਾਰਮ ਸਰਕਾਰ ਤੇ ਬਿਜਲੀ ਮਹਿਕਮਾ ਦੀ ਕਿਰਪਾ ਬੇਨਤੀ ਹੈ ਵੀ ਦਿੱਤਾ ਜਾਵੇ।